ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਫਿਰਦਾ ਸੀ ਜੋ ਸ਼ਰਾਂ ਦਾ ਸਿਰ ਕੀਤੀ ਉੱਚਾ, ਸੀਗਾ ਬੁਜ਼ਦਿਲ ਹੋ ਰਿਆ ਜਦ ਹਿੰਦ ਸਮੁੱਚਾ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੋ ਅੰਮ੍ਰਿਤ ਦਾ ਮਹਾਦਾਨ ਸੀ ਪੰਜਾਂ ਨੂੰ ਕੀਤਾ, ਫਿਰ ਆਪਣੇ ਸਿੱਖ ਜੇਠਿਆਂ ਤੋਂ ਆਪੇ ਪੀਤਾ। ਪੰਥ ਸਾਜਿਆ ਖਾਲਸਾ ਇੱਕ ਨਵਾਂ ਨਵੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜੀ ਆਪ ਨੇ ਔਕੇ ਟੇਕਿਆ, ਜੀ ਆਪ ਨੇ ਔਕੇ ਟੇਕਿਆ ਪਿਆਰਿਆਂ ਨੂੰ ਮੱਥਾ, ਕਿਹਾ ਗੁਰੂ ਦਾ ਰੂਪ ਐ ਪੰਜਾਂ ਦਾ ਜਥਾ। ਲੈ ਇਹਨਾਂ ਤੋਂ ਦੀਖਸ਼ਾ ਕਰੋ ਜਨਮ ਸਹੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੋ ਅੰਮ੍ਰਿਤ ਪੀ ਕੇ ਭੱਜ ਤੁਰੇ ਸਿਵਿਆਂ ਚੋਂ ਮੁਰਦੇ, ਬੱਕਰੀਆਂ ਵਿੱਚ ਪਾ ਦਿੱਤੇ ਸ਼ੇਰਾਂ ਦੇ ਗੁਰਦੇ। ਪੈ ਗਿਆ ਗਲ ਬਗਿਆੜ ਦੇ, ਪੈ ਗਿਆ ਗਲ ਬਗਿਆੜ ਦੇ ਆਕੜ ਕੇ ਛੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਿੱਚ ਪਹਾੜਾਂ ਗੂੰਜਿਆ, ਹਾਂ ਵਿੱਚ ਪਹਾੜਾਂ ਖੜਕਿਆ ਰਣਜੀਤ ਨਗਾਰਾ। ਕੰਬੇ ਬਾਈ ਧਾਰੀਏ ਸੁਣ ਕੇ ਜੈਕਾਰਾ। ਜਾਗਿਆ ਜਦੋਂ ਪੰਜਾਬ ਦਾ ਗੱਭਰੂ ਅਲਬੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਚੱਲ ਕੇ ਆ ਗਿਆ ਧਰਤ ਤੇ, ਹਾਂ ਚੱਲ ਕੇ ਆ ਗਿਆ ਹਿੰਦ ਤੇ ਸੁਰਗਾਂ ਦਾ ਵਾਰਸ। ਸ਼ੋਸ ਪੁਰਖ ਪਰਮ ਦੀ ਕਰ ਦਿੰਦੀ ਪਾਰਸ। ਨਾ ਸੀ ਰਹੀ ਮਨੁੱਖ ਦੀ ਜਦ ਕੀਮਤ ਧੇਲਾ।
ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।